ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਵਿਰਲੀ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ।
ਧੰਨਵਾਦ ਜੀ।
ਵਿਰਲੀ ਸਾਹਿਬ, ਜੇ ਅੱਗੇ ਆਪਾਂ ਗੱਲਬਾਤ ਕਰੀਏ ਤਾਂ ਸੁਪਰੀਮ ਕੋਰਟ ਨੇ 158 ਸਹਾਇਕ ਪ੍ਰੋਫੈਸਰਾਂ ਦੀ ਭਰਤੀ ਰੱਦ ਕਰ ਦਿੱਤੀ ਹੈ। ਇਸ ਨੂੰ ਤੁਸੀਂ, ਇਸ ਜਿਹੜਾ ਫੈਸਲਾ ਹੈ, ਇਸ ਨੂੰ ਤੁਸੀਂ ਕਿਸ ਸੰਦਰਭ ਦੇ ਵਿੱਚ ਦੇਖਦੇ ਹੋ?
ਦੇਖੋ ਜੀ, ਜਦੋਂ ਇਹ ਫੈਸਲਾ ਮਾਨਯੋਗ ਸੁਪਰੀਮ ਕੋਰਟ ਦੇ ਦੋ ਜੱਜਾਂ ਤੇ ਆਧਾਰਿਤ ਬੈਂਚ ਨੇ ਦਿੱਤਾ, ਜਿਹਦੇ ਵਿੱਚ ਜਸਟਿਸ ਸੁਧਾਂਸ਼ੂ ਧੂਲੀਆ ਤੇ ਜਸਟਿਸ ਵਿਨੋਦ ਚੱਕਰਨ ਹੋਰੀ ਨੇ, ਉਹਨਾਂ ਦੇ ਫੈਸਲੇ ਨੇ ਜਿਵੇਂ ਹਾਇਰ ਐਜੂਕੇਸ਼ਨ ਨਾਲ ਜੁੜੀ ਹਰ ਹਸਤੀ ਦੇ ਪੈਰ ਹਿਲਾ ਕੇ ਰੱਖ ਦਿੱਤੇ। ਪੰਜਾਬ ਵਿੱਚ ਸਰਕਾਰੀ ਕਾਲਜਾਂ ਦਾ ਬਹੁਤ ਮੰਦਾ ਹਾਲ ਹੈ, ਈਵਨ then private ਕਾਲਜਾਂ ਦਾ ਬਹੁਤ ਮੰਦਾ ਹਾਲ ਹੈ। ਯੂਨੀਵਰਸਿਟੀ ਕਾਲਜਾਂ ਵਿੱਚ ਕੋਈ ਵੀ ਟੀਚਰ ਜਿਹੜਾ ਪਰਮਾਨੈਂਟ ਨਹੀਂ। ਇਹ ਰੱਬ ਆਸਰੇ ਚੱਲਦੀ ਪੰਜਾਬ ਦੀ ਹਾਇਰ ਐਜੂਕੇਸ਼ਨ ਜਿਹੜੀ ਹੈ, ਉਹ ਤਬਾਹੀ ਦੇ ਕਿਨਾਰੇ ਤੇ ਖੜੀ ਹੈ। ਤੇ ਉਸ ਵੇਲੇ ਸੁਪਰੀਮ ਕੋਰਟ ਦੇ ਬੈਂਚ ਦਾ ਫੈਸਲਾ ਆਉਂਦਾ ਹੈ ਕਿ 1158 ਟੀਚਰਾਂ ਦੀ ਜਿਹੜੀ ਭਰਤੀ ਸੀ, ਸਹਾਇਕ ਪ੍ਰੋਫੈਸਰਾਂ ਦੀ ਜਿਹੜੀ ਭਰਤੀ ਸੀ, ਉਹ ਰੱਦ ਕਰ ਦਿੱਤੀ ਗਈ ਹੈ। ਇਹ ਖਬਰ ਇੱਕ ਬੰਨੇ ਤਾਂ ਉਹਨਾਂ ਪਰਿਵਾਰਾਂ ਦੇ ਲਈ ਜਿਨ੍ਹਾਂ ਪਰਿਵਾਰਾਂ ਦੇ ਬੱਚੇ ਪੜ੍ਹ ਲਿਖ ਕੇ ਅਸਿਸਟੈਂਟ ਪ੍ਰੋਫੈਸਰ ਬਣੇ ਸੀ, ਉਹਨਾਂ ਲਈ ਦੁਖਦਾਈ ਖਬਰ ਬਣੀ। ਦੂਸਰੀ, ਇਹ ਉਹਨਾਂ ਲੋਕਾਂ ਲਈ ਦੁਖਦਾਈ ਖਬਰ ਬਣੀ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਉਹਨਾਂ ਅਧਿਆਪਕਾਂ ਤੋਂ ਪੜ੍ਹਾਉਣਾ ਸੀ। ਤੀਸਰੀ, ਇਹ ਦੁਖਦਾਈ ਖਬਰ ਬਣੀ ਪੰਜਾਬ ਸਰਕਾਰ ਲਈ, ਜਿਹੜੀ ਇਸ ਕੇਸ ਦੀ ਪੈਰਵਾਈ ਕਰਦੀ ਹੋਈ ਸੁਪਰੀਮ ਕੋਰਟ ਤੱਕ ਪਹੁੰਚੀ ਸੀ ਤੇ ਜਿਹੜੀ ਇਹ ਚਾਹੁੰਦੀ ਸੀ ਕਿ ਪੰਜਾਬ ਦੇ ਕਾਲਜਾਂ 'ਚ ਜਿਹੜੀਆਂ ਪੋਸਟਾਂ ਭਰੀਆਂ ਗਈਆਂ ਨੇ, ਉਹ ਪੋਸਟਾਂ ਬਹਾਲ ਰਹਿਣ। ਭਾਵੇਂ ਪਬਲਿਕ ਸਰਵਿਸ ਕਮਿਸ਼ਨ ਜਿਹੜੀ ਹੈ, ਜਿਹਦਾ ਕੰਮ ਹੁੰਦਾ ਹੈ ਕਿ ਉਹਨੇ ਪੋਸਟਾਂ ਭਰਨੀਆਂ ਹੁੰਦੀਆਂ, ਇਹ ਪੋਸਟਾਂ ਪਬਲਿਕ ਸਰਵਿਸ ਕਮਿਸ਼ਨ ਨੇ ਨਹੀਂ ਸੀ ਭਰੀਆਂ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਪੰਜਾਬ ਸਰਕਾਰ ਵੱਲੋਂ ਪੂਰੀ ਪਾਰਦਰਸ਼ਤਾ ਦੇ ਨਾਲ ਇਹ ਪੋਸਟਾਂ ਭਰੀਆਂ ਗਈਆਂ। ਇਹਨਾਂ ਪੋਸਟਾਂ ਨੂੰ ਭਰਨ ਦੇ ਲਈ ਜਿਹੜਾ ਇੱਕ ਟੈਸਟ ਕੀਤਾ ਗਿਆ, ਉਹ ਆਬਜੈਕਟਿਵ ਟਾਈਪ ਟੈਸਟ ਸੀ। ਸਰਕਾਰ ਨੇ ਉਸ ਟੈਸਟ ਦਾ ਨਤੀਜਾ ਜਦੋਂ ਘੋਸ਼ਿਤ ਕੀਤਾ, ਉਸੇ ਦਿਨ ਹੀ ਇਸ ਨੂੰ ਹਾਈ ਕੋਰਟ ਵਿੱਚ ਰਿਟ ਪਟੀਸ਼ਨ ਪਾ ਦਿੱਤੀ ਗਈ। ਹੁਣ ਸਵਾਲ ਇਹ ਖੜਾ ਹੁੰਦਾ ਹੈ, ਜਿਹੜੀਆਂ ਧਿਰਾਂ ਰਿਟ ਪਟੀਸ਼ਨ ਪਾਉਂਦੀਆਂ ਨੇ, ਉਹ ਉਹ ਨੇ ਜਿਹੜੀਆਂ ਗੌਰਮੈਂਟ ਕਾਲਜਾਂ ਦੇ ਵਿੱਚ ਗੈਸਟ ਫੈਕਲਟੀ ਦੇ ਤੌਰ ਤੇ ਕੰਮ ਕਰਦੀਆਂ ਨੇ।
ਠੀਕ ਹੈ ਜੀ।
ਇਹ ਜਿਹੜੀਆਂ ਗੈਸਟ ਫੈਕਲਟੀ ਦੇ ਤੌਰ ਤੇ ਕੰਮ ਕਰਦੇ ਨੇ, ਉਹ ਇਹ ਸਮਝਦੇ ਨੇ ਕਿ ਸਾਡਾ ਹੱਕ ਹੈ ਕਿ ਅਸੀਂ ਪ੍ਰਾਇਓਰਟੀ ਤੇ ਇੱਥੇ ਕੰਮ ਕੀਤਾ ਤੇ ਸਾਨੂੰ ਪੱਕਿਆਂ ਕੀਤਾ ਜਾਏ। ਮੈਂ ਇਸ ਗੱਲ ਨਾਲ ਕਿਸੇ ਹੱਦ ਤੱਕ ਸਹਿਮਤ ਹਾਂ ਕਿ ਉਹਨਾਂ ਦਾ ਵੀ ਹੱਕ ਬਣਦਾ ਹੈ। ਪੰਜਾਬ 'ਚ ਲਗਭਗ 350 ਗੈਸਟ ਫੈਕਲਟੀ ਦੇ ਟੀਚਰ ਜਿਹੜੇ ਕੰਮ ਕਰਦੇ ਸੀ, ਜਿਨ੍ਹਾਂ ਚੋਂ ਕੁਝ ਕੁ ਦੀ ਸਿਲੈਕਸ਼ਨ ਜਿਹੜੀ ਇਹਦੇ ਚ ਹੋਈ ਹੈ ਤੇ ਬਾਕੀ ਇਹਨਾਂ ਦੀ ਸਿਲੈਕਸ਼ਨ ਨਹੀਂ ਹੋਈ। ਹੁਣ ਜਿਨ੍ਹਾਂ ਦੀ ਸਿਲੈਕਸ਼ਨ ਨਹੀਂ ਹੋਈ, ਉਹ ਇਸ ਰਿਟ ਪਟੀਸ਼ਨ 'ਚ ਜਾਂਦੇ ਨੇ ਤੇ ਰਿਟ ਪਟੀਸ਼ਨ ਦਾ ਫੈਸਲਾ ਹਾਈ ਕੋਰਟ ਦਾ ਆਉਂਦਾ ਹੈ ਕਿ ਇਹ ਭਰਤੀ ਵਾਜਬ ਹੈ ਤੇ ਇਹ ਭਰਤੀ ਕੰਟੀਨਿਊ ਰਹੇਗੀ। ਸੋ ਹਾਈ ਕੋਰਟ ਦੇ ਫੈਸਲੇ ਦੇ ਆਉਣ ਦੇ ਨਾਲ ਹੀ ਵੱਡੀ ਗਿਣਤੀ 'ਚ ਜਿੱਥੇ ਇਹਨਾਂ ਟੀਚਰਾਂ ਨੂੰ ਕੁਝ ਨੇ ਜੁਆਇਨ ਕਰ ਲਿਆ ਸੀ, ਕੁਝ ਨੇ ਨਹੀਂ ਸੀ ਜੁਆਇਨ ਕੀਤਾ। ਜਿਨ੍ਹਾਂ ਨੇ ਨਹੀਂ ਸੀ ਜੁਆਇਨ ਕੀਤਾ, ਉਹਨਾਂ ਨੂੰ ਜੁਆਇਨ ਕਰਵਾਇਆ ਗਿਆ। ਹੁਣ ਹਾਈ ਕੋਰਟ ਦਾ ਫੈਸਲਾ ਹੈ, ਸਰਕਾਰ ਚਾਹੁੰਦੀ ਹੈ ਤੇ ਉਹ ਧਿਰਾਂ ਜਿਹੜੀਆਂ ਆਪਣਾ ਦਾਅਵਾ ਠੋਕਦੀਆਂ ਸੀ ਕਿ ਸਾਨੂੰ ਇਹਦੇ ਤੇ ਪ੍ਰਾਇਓਰਟੀ ਮਿਲਣੀ ਚਾਹੀਦੀ ਹੈ, ਉਹ ਹਾਈ ਕੋਰਟ ਤੋਂ ਸੁਪਰੀਮ ਕੋਰਟ ਮੂਵ ਕਰ ਜਾਂਦੀਆਂ ਨੇ। ਇਹ ਸਾਰਾ ਕੁਝ ਉਸੇ ਦਿਨ ਹੁੰਦਾ ਜਿੱਦਣ ਫੈਸਲਾ ਹੁੰਦਾ, ਉਸੇ ਦਿਨ ਉਹ ਸੁਪਰੀਮ ਕੋਰਟ ਮੂਵ ਕਰਦੇ ਨੇ। ਹੁਣ ਇਹਦਾ ਮਤਲਬ ਇਹ ਹੈ ਕਿ ਸੁਪਰੀਮ ਕੋਰਟ ਤੱਕ ਕੇਸ ਨੂੰ ਲੈ ਕੇ ਜਾਣਾ ਕੋਈ ਛੋਟੀ ਗੱਲ ਨਹੀਂ ਹੁੰਦੀ। ਸੁਪਰੀਮ ਕੋਰਟ 'ਚ ਲੱਖਾਂ ਰੁਪਈਏ ਲੱਗਦੇ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜੇ ਗੈਸਟ ਫੈਕਲਟੀ ਤੇ ਬਹੁਤ ਥੋੜੀਆਂ ਤਨਖਾਹਾਂ ਤੇ ਕੰਮ ਕਰਦੇ ਸੀ, ਜਿਨ੍ਹਾਂ ਦੀ ਵਿਚਾਰਿਆਂ ਦੀ ਜਿਹੜੀ ਉਮਰ ਹੈ, ਉਹ ਗੈਸਟ ਫੈਕਲਟੀ ਤੇ ਕੰਮ ਕਰਦੇ ਰਿਟਾਇਰ ਹੋ ਗਏ ਨੇ। ਇਹ ਬਹੁਤ ਬਦਕਿਸਮਤੀ ਹੈ।
ਜੀ ਜੀ ਜੀ
ਸਵਾਲ ਤਾਂ ਹਕੂਮਤਾਂ ਦੇ ਮੱਥੇ ਤੇ ਮੜ੍ਹਿਆ ਜਾਣਾ ਹੈ ਕਿ ਤੁਹਾਡੇ ਟੀਚਰ ਤਾਂ ਗੈਸਟ ਫੈਕਲਟੀ ਤੇ ਕੰਮ ਕਰਦੇ ਰਿਟਾਇਰ ਹੋ ਗਏ ਤੇ ਤੁਸੀਂ ਭਰਤੀ ਕੀਤੀ ਕਿਉਂ ਨਹੀਂ? ਮੈਂ ਉਹਨਾਂ ਦੇ ਦੁਖਾਂਤ ਨੂੰ ਸਮਝਦਾ, ਪਰੰਤੂ ਉਹਨਾਂ ਦਾ ਇੱਕਦਮ ਸੁਪਰੀਮ ਕੋਰਟ ਤੱਕ ਚਲੇ ਜਾਣਾ, ਸੁਪਰੀਮ ਕੋਰਟ 'ਚ ਜਾ ਕੇ ਉਹ ਕਹਿੰਦੇ ਸਾਨੂੰ ਇਨਸਾਫ ਮਿਲ ਗਿਆ। ਇਨਸਾਫ ਕੀ ਮਿਲ ਗਿਆ? 1158 ਜਿਹੜੇ ਟੀਚਰਾਂ ਨੇ ਵਿਦਿਆਰਥੀਆਂ ਨੂੰ ਪੜ੍ਹਾਉਣਾ ਸੀ, ਜਿਨ੍ਹਾਂ ਨੇ ਕਾਲਜਾਂ ਦਾ ਬਚਿਆ ਖੁਚਿਆ ਸਟਰਕਚਰ ਸਾਂਭਣਾ ਸੀ, ਜਿਨ੍ਹਾਂ ਨੇ ਆਪਣੇ ਨਿੱਜੀ ਹਿੱਤਾਂ ਲਈ ਉਹਨਾਂ ਕਾਲਜਾਂ ਨੂੰ ਬਣਾ ਕੇ ਸਵਾਰ ਕੇ ਰੱਖਣਾ ਸੀ, ਉਹ ਅੱਜ ਘਰ ਬਿਠਾ ਦਿੱਤੇ ਗਏ ਆ। ਹੁਣ ਤੁਸੀਂ ਤਾਂ ਆਪਣੀ ਉਮਰ ਦਾ ਬਹੁਤਾ ਹਿੱਸਾ ਗੈਸਟ ਫੈਕਲਟੀ ਦੇ ਤੌਰ ਤੇ ਸੇਵਾ ਕਰਕੇ ਰਿਟਾਇਰਮੈਂਟ ਤੇ ਬਹਿ ਗਏ ਹੋ। ਸੋ ਤੁਹਾਨੂੰ ਕੋਈ ਇਨਸਾਫ ਨਹੀਂ ਮਿਲਿਆ। ਹਾਂ, ਤੁਹਾਨੂੰ ਇਸ ਗੱਲ ਦੀ ਸ਼ਾਂਤੀ ਜ਼ਰੂਰ ਮਿਲ ਗਈ ਕਿ ਤੁਸੀਂ ਇਸ ਸਿਸਟਮ ਵਿੱਚ ਜੋ ਹਕੂਮਤਾਂ ਚਾਹੁੰਦੀਆਂ ਨੇ ਕਿ ਇਹ ਦੇਸ਼ ਵਿੱਚੋਂ ਐਜੂਕੇਸ਼ਨ ਮਾਇਨਫੀ ਹੋ ਜਾਵੇ, ਐਜੂਕੇਸ਼ਨ ਦੇਣਾ ਸਰਕਾਰਾਂ ਦਾ ਕੰਮ ਨਹੀਂ, ਲੋਕੀ ਅਡਾਨੀਆਂ, ਅੰਬਾਨੀਆਂ, ਚਟਕਾਰਿਆਂ ਤੇ ਲਵਲੀ ਯੂਨੀਵਰਸਿਟੀਆਂ 'ਚ ਜਾ ਕੇ ਐਜੂਕੇਸ਼ਨ ਲੈ ਲੈਣ। ਤੁਸੀਂ ਉਹਨਾਂ ਦਾ ਉਹ ਪਰਪਸ ਸੋਲਵ ਕੀਤਾ। ਸੋ ਜੇ ਤੁਸੀਂ ਉਹਨਾਂ ਦੇ ਪਰਪਸ ਸੋਲਵ ਕਰਨ ਨੂੰ ਹੀ ਆਪਣੀ ਜਿੱਤ ਸਮਝਦੇ ਹੋ ਤਾਂ ਤੁਹਾਨੂੰ ਤੁਹਾਡੀ ਜਿੱਤ ਮੁਬਾਰਕ। ਪਰ ਇਹ ਲੜਾਈ ਜਿਹੜੀ ਤੁਸੀਂ ਅੱਜ ਸੁਪਰੀਮ ਕੋਰਟ ਤੱਕ ਲੈ ਕੇ ਗਏ, ਇਹ ਲੜਾਈ ਤੁਸੀਂ ਉਦਣ ਕਿਉਂ ਨਾ ਲੜੀ ਜਿੱਦਣ ਦੇਸ਼ ਵਿੱਚ ਵੱਖ-ਵੱਖ ਸਰਕਾਰਾਂ ਆਈਆਂ ਤੇ ਸਰਕਾਰਾਂ ਨੇ ਲੋਕਾਂ ਲਈ ਵਾਅਦੇ ਕੀਤੇ ਤੇ ਤੁਸੀਂ ਉਦੋਂ ਕਿਉਂ ਨਹੀਂ ਬੋਲੇ?
ਬਿਲਕੁਲ।
ਸੋ ਕਹਿਣ ਦਾ ਮਤਲਬ ਇਹ ਹੈ ਕਿ ਜਿਸ ਤਰੀਕੇ ਨਾਲ ਇਹ ਸਾਰਾ ਵਰਤਾਰਾ ਹੋਇਆ ਹੈ, ਇਹ ਬਹੁਤ ਦੁਖਦਾਈ ਹੈ।
ਸੋ virli ਸਾਹਿਬ, ਇਸ ਭਰਤੀ ਮਾਮਲੇ ਦਾ ਪੂਰਾ ਸੱਚ ਕੀ ਹੈ? ਕਿੱਥੇ ਗੜਬੜੀ ਕਿੱਥੇ ਹੋਈ ਲੱਗਦੀ ਹੈ ਤੁਹਾਨੂੰ?
ਦੇਖੋ ਜੀ, 18 ਸਤੰਬਰ 2021 ਨੂੰ ਜਦੋਂ ਪੰਜਾਬ 'ਚ ਚਰਨਜੀਤ ਚੰਨੀ ਦੀ ਸਰਕਾਰ ਸੀ, ਉਸ ਵੇਲੇ 1158 ਪੋਸਟਾਂ ਦਾ ਇੱਕ ਇਸ਼ਤਿਹਾਰ ਨਿਕਲਦਾ ਹੈ, ਜਿਹਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਦੀਆਂ ਪੋਸਟਾਂ ਹੈਗੀਆਂ ਨੇ। ਉਸ ਵਿੱਚ ਉਹਨੂੰ ਸਿਰੇ ਚਾੜ੍ਹਨ ਲਈ ਦੋ ਕਮੇਟੀਆਂ ਬਣਾਈਆਂ ਗਈਆਂ। ਚਰਨ ਸਿੰਘ ਚੰਨੀ ਹੋਰੀ ਕੇਵਲ 4 ਮਹੀਨੇ ਲਈ ਮੁੱਖ ਮੰਤਰੀ ਰਹੇ। ਮੋਹਰੇ ਇਲੈਕਸ਼ਨ ਦੀ ਸੀ। ਚੰਨੀ ਹੋਰਾਂ ਨੂੰ ਮਤਲਬ ਸਮਾਂ ਥੋੜਾ ਸੀ। ਇਹਦਾ ਮਤਲਬ ਅਮਰਿੰਦਰ ਦੀ ਸਰਕਾਰ ਨੇ 4.5 ਸਾਲ, 4.75 ਸਾਲ ਕੰਮ ਨਹੀਂ ਕੀਤਾ।
ਕੰਮ ਨਹੀਂ ਕੀਤਾ ਜੀ।
ਠੀਕ ਹੈ, ਤੇ ਚੰਨੀ ਉਹ ਸਾਰੇ ਕੁਝ ਨੂੰ ਛੇਤੀ ਕਰਨਾ ਚਾਹੁੰਦਾ ਸੀ, ਕਵਰ ਅਪ ਕਰਨਾ ਚਾਹੁੰਦਾ ਸੀ।
ਕਵਰ ਅਪ ਕਰਨਾ
ਸੋ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦਾ ਕੰਮ ਦੋ ਕਮੇਟੀਆਂ ਨੂੰ ਦੇ ਦਿੱਤਾ ਗਿਆ, ਜਿਹੜਾ ਆਪਣੇ ਆਪ ਵਿੱਚ ਇੱਕ ਮਤਲਬ ਗੈਰ ਜ਼ਿੰਮੇਵਾਰਾ ਕੰਮ ਸੀ। ਉਸ ਤੋਂ ਬਾਅਦ 20 ਨਵੰਬਰ ਨੂੰ ਇੱਕ ਲਿਖਤੀ ਪ੍ਰੀਖਿਆ ਲਈ ਗਈ। ਉਹਦਾ ਨਤੀਜਾ 29 ਨਵੰਬਰ ਵਾਲੇ ਦਿਨ ਆਇਆ। ਜਿਹੜੇ ਲੋਕ ਉਸ ਚੋਂ ਪਾਸ ਹੋ ਗਏ, ਉਹਨਾਂ ਨੂੰ ਨੌਕਰੀ ਦੀ ਆਸ ਬੱਝ ਗਈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ 29 ਨਵੰਬਰ ਵਾਲੇ ਦਿਨ ਹੀ ਇੱਕ ਰਿਟ ਪਟੀਸ਼ਨ ਦਾਇਰ ਹੁੰਦੀ ਹੈ। ਉਸ ਰਿਟ ਪਟੀਸ਼ਨ ਨੂੰ ਕਰਨ ਵਾਲੇ ਰਿਸਰਚ ਸਕਾਲਰ ਨੇ ਤੇ ਨਾਲ ਦੀ ਨਾਲ ਉਹ ਗੈਸਟ ਫੈਕਲਟੀ ਟੀਚਰ ਨੇ ਜਿਹੜੇ ਉਹਨਾਂ ਕਾਲਜਾਂ 'ਚ ਕੰਮ ਕਰਦੇ ਆ। ਉਹ ਇਹ ਸਮਝਦੇ ਆ ਵੀ ਕਿਉਂਕਿ ਰਿਜ਼ਲਟ 'ਚੋਂ ਪਾਸ ਨਹੀਂ ਹੋਈ, ਉਹਨਾਂ ਪੇਪਰ ਦਿੱਤੇ ਆ, ਉਹ ਸਮਝਦੇ ਆ ਵੀ ਇਹ ਪ੍ਰਕਿਰਿਆ ਕਾਹਲੀ 'ਚ ਹੋਈ ਹੈ, ਕੁਝ ਲੋਕ ਅਪਲਾਈ ਨਹੀਂ ਕਰ ਸਕੇ, ਕੁਝ ਲੋਕ ਜਿਹੜਾ ਆਬਜੈਕਟਿਵ ਟਾਈਪ ਸਵਾਲ ਪੁੱਛੇ ਗਏ ਆ, ਉਹ ਇਹ ਤਰੀਕਾ ਨਹੀਂਗਾ ਬੇਸਿਕਲੀ। ਸੋ ਇਹਦੇ 'ਚ ਇਹ ਹੁੰਦਾ ਕਿ ਇੱਕ ਇੰਟਰਵਿਊ ਹੁੰਦੀ ਹੈ, ਇੰਟਰਵਿਊ ਕਮੇਟੀਆਂ ਬਣਦੀਆਂ ਨੇ, ਇਹ ਸਾਰਾ ਕੁਝ PPSC ਨੇ ਕਰਨਾ ਹੁੰਦਾ। ਸੋ ਉਹ ਸਾਰੇ ਫਾਲੋ ਨਹੀਂ ਕੀਤੇ ਗਏ। ਸੋ ਇਹਦੇ ਜਦੋਂ ਹਾਈ ਕੋਰਟ ਵਿੱਚ ਰਿਟ ਲੱਗ ਗਈ, 2 ਦਸੰਬਰ ਨੂੰ ਉਸ ਰਿਟ ਦਾ ਫੈਸਲਾ ਆ ਗਿਆ ਕਿ ਇਹ ਭਰਤੀ ਤੇ ਰੋਕ ਲਾਤੀ ਗਈ ਹੈ। ਉਸ ਸਮੇਂ ਤੱਕ 120 ਟੀਚਰਾਂ ਨੂੰ ਪੰਜਾਬ ਸਰਕਾਰ ਜੁਆਇਨ ਕਰਾ ਚੁੱਕੀ ਸੀ।
ਠੀਕ ਹੈ ਜੀ।
ਹੁਣ ਕੁਝ ਲੋਕ ਤਾਂ ਜੁਆਇਨ ਕਰ ਗਏ, ਬਾਕੀਆਂ ਦੀਆਂ ਲਿਸਟਾਂ ਬਣੀਆਂ ਪਈਆਂ ਨੇ। ਇੱਕ ਸਥਿਤੀ ਐਸੀ ਬਣ ਗਈ। 23 ਸਤੰਬਰ 2024 ਨੂੰ ਇਹ ਜਿਹੜਾ ਕੇਸ ਸੀਗਾ, ਉਹਦਾ ਫੈਸਲਾ ਜਿਹੜਾ ਆ ਉਹ ਮਾਨਯੋਗ ਹਾਈ ਕੋਰਟ ਪੰਜਾਬ ਤੇ ਹਰਿਆਣਾ ਦੀ ਨੇ ਦਿੱਤਾ। ਉਹਨਾਂ ਨੇ ਕਿਹਾ ਕਿ ਭਰਤੀ ਜਾਇਜ਼ ਹੋਈ ਹੈ, ਪੰਜਾਬ ਸਰਕਾਰ ਕੋਲ ਇਹ ਹੱਕ ਸੀਗਾ ਕਿ ਉਹ ਪੰਜਾਬ ਵਿੱਚ ਭਰਤੀ ਪ੍ਰਕਿਰਿਆ ਨੂੰ ਤੇਜ਼ ਕਰਨ ਲਈ ਇੱਕ ਕਮੇਟੀ, ਦੋ ਕਮੇਟੀਆਂ ਬਣਾ ਸਕਦੀ ਸੀ। ਸੋ ਉਹਨਾਂ ਨੇ ਕਹਿਣ ਦੇ ਨਾਲ ਹੀ ਇਹ 23 ਸਤੰਬਰ ਨੂੰ ਹਾਈ ਕੋਰਟ ਵਿੱਚ ਇਹ ਮਾਨਤਾ ਮਿਲਦੀ ਹੈ ਵੱਡੇ ਪੱਧਰ ਤੇ, ਉਦੋਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਚੁੱਕੀ ਹੈ।
ਜੀ ਜੀ
ਜਿਵੇਂ ਚਰਨਜੀਤ ਚੰਨੀ ਦੀ ਸਰਕਾਰ ਇਹ ਪੋਸਟਾਂ ਲੈ ਕੇ ਆਈ ਤੇ ਭਗਵੰਤ ਮਾਨ ਦੀ ਸਰਕਾਰ ਉਹ ਪੋਸਟਾਂ ਭਰਨਾ ਚਾਹੁੰਦੀ ਸੀ। ਹੁਣ ਇੱਕ ਗੱਲ ਤਾਂ ਇਹ ਹੈ ਵੀ ਜਿਹੜੀ ਸਰਕਾਰ ਨੇ ਐਡਵਰਟਾਈਜ਼ ਕੀਤਾ, ਉਹ ਸਰਕਾਰ ਨਹੀਂ ਗਈ। ਹੁਣ ਸਰਕਾਰ ਬਦਲ ਗਈ ਹੈ, ਪਰ ਸਰਕਾਰ ਚਾਹੁੰਦੀ ਹੈ ਕਿ ਭਰਤੀ ਹੋਵੇ, ਜੇ ਕਾਲਜ ਬਚਾਉਣੇ ਆ ਤਾਂ ਟੀਚਰ ਹੋਣੇ ਚਾਹੀਦੇ ਨੇ। ਉਸੇ ਦਿਨ 23 ਸਤੰਬਰ 2024 ਨੂੰ ਹੀ ਇਹ ਪਟੀਸ਼ਨਰ ਜਿਹੜੇ ਆ ਸੁਪਰੀਮ ਕੋਰਟ ਚਲੇ ਗਏ। ਸੁਪਰੀਮ ਕੋਰਟ ਦਾ ਜਿਹੜਾ ਪਹਿਲਾ ਫੈਸਲਾ ਆਇਆ, ਉਹ ਸਿੰਗਲ ਜੱਜ ਦਾ ਫੈਸਲਾ ਸੀ। ਉਹ ਵੀ ਇਹਨਾਂ 1158 ਟੀਚਰਾਂ ਦੇ ਖਿਲਾਫ ਸੀ।
ਠੀਕ ਹੈ ਜੀ।
ਫਿਰ ਪੰਜਾਬ ਗਵਰਨਮੈਂਟ ਨੇ ਇੱਕ ਰਿਟ ਪਟੀਸ਼ਨ ਬੈਂਚ ਨੂੰ ਪਾਈ ਕਿ ਇਹ ਫੈਸਲਾ ਜਿਹੜਾ ਆ ਉਹ ਬੈਂਚ 'ਚ ਕੀਤਾ ਜਾਵੇ। ਫਿਰ ਦੋ ਜੱਜ ਸਾਹਿਬਾਨਾਂ ਦਾ ਬੈਂਚ ਬਣਦਾ ਹੈ, ਉਸ ਬੈਂਚ ਦਾ ਕੱਲ ਫੈਸਲਾ ਆਉਂਦਾ ਹੈ। ਇਸ ਫੈਸਲੇ ਨਾਲ 1022 ਜਿਹੜੇ ਨੇ ਐਸੋਸੀਏਟ ਪ੍ਰੋਫੈਸਰ ਜਿਹੜੇ ਨੇ ਉਹ ਤੇ ਲਾਇਬ੍ਰੇਰੀਅਨ ਜਿਹੜੇ ਨੇ, ਉਹਨਾਂ ਦਾ ਰੁਜ਼ਗਾਰ ਪੱਕੇ ਤੌਰ ਤੇ ਖੁੱਸਣ ਦਾ ਐਲਾਨ ਜਿਹੜਾ ਹੈ ਉਹ ਸੁਪਰੀਮ ਕੋਰਟ ਨੇ ਕਰਤਾ, ਕਿਉਂਕਿ ਸੁਪਰੀਮ ਕੋਰਟ ਨੇ ਕਿਹਾ ਇਹ ਪ੍ਰਕਿਰਿਆ ਗਲਤ ਹੈ, ਇਹ ਪ੍ਰਕਿਰਿਆ ਇਦਾਂ ਨਹੀਂ ਸੀ ਹੋਣੀ ਚਾਹੀਦੀ। ਹੁਣ ਸਵਾਲ ਇਹ ਹੈ ਕਿ ਜਿਹੜੇ ਲੋਕ ਅੱਜ ਤੁਸੀਂ ਰੁਜ਼ਗਾਰ ਤੋਂ ਵਿਹਲੇ ਕਰਤੇ, ਉਹ ਲੋਕ ਆਪਣੀ ਜ਼ਿੰਦਗੀ ਦੇ 4-5 ਕੀਮਤੀ ਵਰ੍ਹੇ ਜਿਹੜੇ ਨੇ ਉਹ ਲਾ ਚੁੱਕੇ ਨੇ, ਉਹ ਕਿੱਧਰ ਜਾਣਗੇ? ਉਹਨਾਂ ਦੇ ਨੁਕਸਾਨ ਦੀ ਭਰਪਾਈ ਕੌਣ ਕਰੇਗਾ? ਇਹ ਵੱਡੇ ਸਵਾਲ ਨੇ। ਇਹ ਇਸੇ ਸੰਦਰਭ 'ਚ ਅਸੀਂ ਸੈਂਕੜੇ ਉਦਾਹਰਨਾਂ ਦੇਖ ਸਕਦੇ ਹਾਂ ਜਦੋਂ ਰਿਟ ਪਟੀਸ਼ਨਾਂ ਦੇ ਰਾਹੀਂ ਅਸੀਂ ਫਾਇਦੇ ਦੀ ਬਜਾਏ ਨੁਕਸਾਨ ਵੱਡੇ ਕੀਤੇ ਨੇ।
ਸੋ virli ਸਾਹਿਬ, ਤੁਸੀਂ ਇਸ ਭਰਤੀ ਘੁਟਾਲੇ ਦਾ ਜ਼ਿੰਮੇਵਾਰ, ਅਸਲ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ?
ਦੇਖੋ, ਅਸਲ ਜ਼ਿੰਮੇਵਾਰੀ ਤਾਂ ਜੇ ਇਸ ਭਰਤੀ ਘੁਟਾਲੇ ਦੀ ਗੱਲ ਕਰਾਂ ਤਾਂ ਮੈਂ ਮੰਨਦਾ ਕੈਪਟਨ ਅਮਰਿੰਦਰ ਦੀ ਜ਼ਿੰਮੇਵਾਰੀ ਹੈ। ਕੈਪਟਨ ਅਮਰਿੰਦਰ ਕਾਲਜਾਂ 'ਚ ਪੋਸਟਾਂ ਭਰਨ ਦਾ ਵਾਅਦਾ ਕਰਕੇ ਆਏ ਸੀ, ਉਹਨਾਂ ਨੇ ਇਹ ਪੋਸਟਾਂ ਨਹੀਂ ਭਰੀਆਂ। ਜਦੋਂ ਕੈਪਟਨ ਅਮਰਿੰਦਰ ਦੀ ਛੁੱਟੀ ਕਾਂਗਰਸ ਸਰਕਾਰ ਨੇ ਕਰ ਦਿੱਤੀ, ਉਸ ਵੇਲੇ ਚਰਨਜੀਤ ਚੰਨੀ ਹੋਰਾਂ ਨੂੰ ਇਸ ਲਈ ਲਿਆਂਦਾ ਗਿਆ ਸੀ ਕਿ ਕਾਂਗਰਸ ਦੀ ਜਿਹੜੀ ਵੋਟ ਟੁੱਟ ਰਹੀ ਹੈ ਉਹਨੂੰ ਜੋੜਿਆ ਜਾਵੇ।
ਬਿਲਕੁਲ ਸਹੀ ਜੀ।
ਸੋ ਉਹਦੇ ਵਿੱਚ ਫੈਸਲਾ ਇਹ ਹੋਇਆ ਕਿ ਕਾਲਜਾਂ ਦੀਆਂ ਪੋਸਟਾਂ ਭਰ ਲਓ, ਨਹੀਂ ਤੇ ਕਾਲਜ ਆਪਣੇ ਖਾਲੀ ਹੋ ਗਏ ਆ। ਸੋ ਕਾਲਜਾਂ ਦੀਆਂ ਪੋਸਟਾਂ ਭਰਨ ਲਈ ਇਹ ਸਰਕਾਰ ਨੂੰ ਪਤਾ ਸੀ ਕਿ ਇਹ ਪੀਪੀਐਸਸੀ ਦਾ ਕੰਮ ਹੈ। ਪੀਪੀਐਸਸੀ ਦਾ ਕੰਮ ਜਦੋਂ ਤੁਸੀਂ ਸਧਾਰਨ ਯੂਨੀਵਰਸਿਟੀ ਨੂੰ ਦੇ ਦੋਗੇ ਨਾ, ਤਾਂ ਗੜਬੜ ਹੋਣੀ ਸੀ। ਜਿਸ ਮਿਆਰ ਦਾ ਪੇਪਰ ਹੋਣਾ ਸੀ, ਉਸ ਮਿਆਰ ਦਾ ਪੇਪਰ ਨਹੀਂ ਹੋਇਆ। ਜਿਸ ਤਰ੍ਹਾਂ ਦੀਆਂ ਕਮੇਟੀਆਂ ਨੇ ਇੰਟਰਵਿਊ ਲੈਣੀ ਸੀ, ਉਹ ਇੰਟਰਵਿਊ ਨਹੀਂ ਹੋਈ। ਜਿਹੜੇ ਮਾਪਦੰਡ ਯੂਜੀਸੀ ਨਿਰਧਾਰਤ ਕਰਦੀ ਹੈ, ਯੂਨੀਵਰਸਿਟੀ ਗ੍ਰਾਂਟ ਕਮਿਸ਼ਨ, ਉਹ ਮਾਪਦੰਡ ਦਾ ਖਿਆਲ ਨਹੀਂ ਰੱਖਿਆ ਗਿਆ। ਸੋ ਇਸ ਸਾਰੇ ਦੇ ਸੰਦਰਭ ਦੇ ਵਿੱਚ ਮੈਂ ਸਮਝਦਾ ਜ਼ਿੰਮੇਵਾਰੀ ਤਾਂ ਬਣਦੀ ਹੈ ਸਰਕਾਰ ਦੀ, ਫਾਹੇ ਤਾਂ ਸਰਕਾਰ ਲੱਗਣੀ ਚਾਹੀਦੀ ਹੈ, ਪਰ ਸਰਕਾਰ ਨੂੰ ਕੋਈ ਫਰਕ ਨਹੀਂ ਪਿਆ। ਫਰਕ ਤੇ ਉਹਨਾਂ ਬਦਕਿਸਮਤ ਟੀਚਰਾਂ ਨੂੰ ਪਿਆ, ਜਿਹੜੇ ਅੱਜ ਆਪਣੀ ਡਿਊਟੀ ਤੇ ਨਹੀਂ ਜਾ ਸਕੇ ਤੇ ਜਿਨ੍ਹਾਂ ਨੂੰ ਮਾਣਯੋਗ ਸੁਪਰੀਮ ਕੋਰਟ ਨੇ ਜਿਹੜਾ ਫਾਰਗ ਕਰਤਾ। ਹੁਣ ਜੇ ਸੁਪਰੀਮ ਕੋਰਟ ਨੇ ਫਾਰਗ ਕਰਤਾ ਤਾਂ ਹੁਣ ਕਿੱਥੇ ਜਾਣਗੇ? ਹੁਣ ਤਾਂ ਮੂਹਰੇ ਕੁਝ ਬਚਦਾ ਨਹੀਂ।
ਜੀ ਬਿਲਕੁਲ।
ਸੋ ਇਹ ਗੱਲ ਇੱਥੇ ਨਹੀਂ ਰੁਕਦੀ, ਇਹ ਗੱਲ ਆਉਣ ਵਾਲੇ ਸਾਲਾਂ ਵਿੱਚ ਭਰਤੀ ਪ੍ਰਕਿਰਿਆ 'ਚ ਫਿਰ ਇਹ ਲੋਕ ਲੱਤ ਅੜਾਉਣਗੇ। ਸੋ ਕੁੱਲ ਮਿਲਾ ਕੇ ਜਿਹੜੇ ਕਾਲਜ ਨੇ ਉਹਨਾਂ ਦਾ ਜਿਹੜਾ ਬੋਰਾ ਬਿਸਤਰਾ ਜਿੱਦਾਂ ਸਰਕਾਰਾਂ ਚੁੱਕਣਾ ਚਾਹੁੰਦੀਆਂ ਨੇ, ਇਹਦੇ ਚੋਂ ਹੱਥ ਪਿੱਛੇ ਕਰਨਾ ਚਾਹੁੰਦੀਆਂ ਨੇ ਵੀ ਜੇ ਇਹਨਾਂ ਲੋਕਾਂ ਨੇ ਉੱਚ ਸਿੱਖਿਆ ਪ੍ਰਾਪਤ ਕਰਨੀ ਹੈ ਨਾ, ਤੇ ਫਿਰ ਇਹ ਪ੍ਰਾਈਵੇਟ ਯੂਨੀਵਰਸਿਟੀਆਂ ਕਾਲਜਾਂ ਚਲੇ ਜਾਣ। ਸੋ ਸਰਕਾਰੀ ਸਕੂਲ ਕਾਲਜਾਂ ਦਾ ਇਸ ਤਰੀਕੇ ਨਾਲ ਮੈਂ ਸਮਝਦਾ ਸਫਾਇਆ ਹੋ ਰਿਹਾ ਔਰ ਇਹਦੇ ਤੇ ਪੰਜਾਬੀਆਂ ਨੂੰ ਆਪਣੀ ਇਕਮੁੱਠਤਾ ਦਾ ਪ੍ਰਗਟਾਵਾ ਕਰਨਾ ਚਾਹੀਦਾ ਔਰ ਇਹਦਾ ਕੁਝ ਐਸਾ ਹੱਲ ਕਰਨਾ ਚਾਹੀਦਾ ਕਿ ਜਿਹੜੀ ਸਾਡੀਆਂ ਗੌਰਮੈਂਟਾਂ ਨੇ ਉਹ ਵਿਧੀਵਤ ਤਰੀਕੇ ਨਾਲ ਕਾਲਜਾਂ 'ਚ ਟੋਟਲ ਜਿਹੜੀਆਂ ਪੋਸਟਾਂ ਭਰਨ, ਨਹੀਂ ਤਾਂ ਪੰਜਾਬ ਦੀ ਧਰਤੀ ਬੰਜਰ ਕੀਤੀ ਜਾ ਰਹੀ ਹੈ। ਪੰਜਾਬ ਦੇ ਧੀਆਂ ਪੁੱਤਰ ਪ੍ਰਦੇਸਾਂ ਜਾ ਰਹੇ ਨੇ, ਪੰਜਾਬ ਵਿੱਚ ਗੈਰ ਪੰਜਾਬੀ ਆ ਕੇ ਵਸ ਰਹੇ ਨੇ ਤੇ ਉਹਦੇ ਦੇ ਨਾਲ ਦੇ ਨਾਲ ਜਿਹੜੀ ਐਜੂਕੇਸ਼ਨ ਆ ਉਹਦਾ ਵਪਾਰ ਹੋ ਰਿਹਾ ਤੇ ਸਰਕਾਰੀ ਜਿਹੜੇ ਯੂਨੀਵਰਸਿਟੀਆਂ ਤੇ ਕਾਲਜ ਨੇ ਉਹ ਬੰਦ ਕੀਤੇ ਜਾ ਰਹੇ ਨੇ।
ਸੋ ਬਿਲਕੁਲ ਵਿਰਲੀ ਸਾਹਿਬ, ਆਪਾਂ ਨੂੰ ਸਮੇਂ ਦੇ ਵਿੱਚ ਰਹਿ ਕੇ ਹੀ ਪ੍ਰੋਗਰਾਮ ਦੀ ਸਮਾਪਤੀ ਕਰਨੀ ਹੁੰਦੀ ਹੈ। ਤੁਸੀਂ ਸਟੂਡੀਓ ਦੇ ਵਿੱਚ ਆਏ, ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸੋ ਆਪਾਂ ਦੁਬਾਰਾ ਲੈ ਕੇ ਪ੍ਰੋਗਰਾਮ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਧੰਨਵਾਦ।